ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ Blog 'ਚ। ਮਿੱਤਰੋ, ਅੱਜ ਆਏ ਸੀਗੇ ਮੋਟਰਸਾਈਕਲ ਦੀ ਸਰਵਿਸ ਕਰਾਉਣ ਤੇ ਇੱਧਰ ਬਾਈ ਨੇ ਪਹਿਲਾਂ ਬੋਲਟ ਖੋਲ੍ਹਿਆ ਇੱਕ। ਸਾਨੂੰ ਹੁਣ 10 ਕੁ ਮਿੰਟ ਵੇਟ ਕਰਨੀ ਪੈਣੀ ਆ ਤੇ ਚਲੋ ਕੋਈ ਨਹੀਂ, ਕਰਾਉਨੇ ਆ ਵੀ ਸਰਵਿਸ, ਨਾਲੇ ਤੁਹਾਨੂੰ ਦਿਖਾਉਨੇ ਕੀ ਕੀ ਕਰਾਇਆ। ਬਣੇ ਰਹੋ Blog ਦੇ ਨਾਲ। ਤੇ ਉਹ ਖੜਾ ਆਪਣਾ ਮੋਟਰਸਾਈਕਲ ਤੇ ਬਾਈ ਕਹਿੰਦਾ ਆ ਮੋਟਰਸਾਈਕਲ ਤੋਂ ਬਾਅਦ ਤੁਹਾਡਾ ਹੀ ਨੰਬਰ ਆ। 10 ਕੁ ਮਿੰਟ ਲੱਗ ਜਾਣੇ ਆ ਮਿੱਤਰੋ ਇਹ ਬੁਲਟ ਨੂੰ। ਉਸ ਤੋਂ ਬਾਅਦ ਕਰਾਉਨੇ ਆ ਸਰਵਿਸ। ਸਰਵਿਸ ਕਰਾਈ ਨੂੰ ਬਾਈ ਆਪਣੇ ਕੋਲ 3-4 ਮਹੀਨੇ ਹੋ ਗਏ ਸੀ ਆਪਣੇ ਮੋਟਰਸਾਈਕਲ ਦੀ। ਤੇ ਹੁਣ ਦੇਖਦੇ ਆ ਮਿੱਤਰੋ, ਕਰਾਉਨੇ ਆ ਸਰਵਿਸ, ਤੁਹਾਨੂੰ ਦਿਖਾਉਨੇ ਆ ਕੀ ਕੀ ਕਰਾਇਆ। ਪਹਿਲਾਂ ਆਹ ਬਾਈ ਬੁਲਟ ਦਾ ਕੰਮ ਫਿਨਿਸ਼ ਕਰ ਲਵੇ। ਸਰਵਿਸ ਬਾਈ ਆਪਾਂ ਕਰਾਉਣ ਆਏ ਸੀਗੇ ਕੋਟ। ਤੇ ਬਾਕੀ ਬਾਈ ਬਣੇ ਰਹੋ Blog ਦੇ ਨਾਲ, ਕਰਾਉਨੇ ਆ ਸਰਵਿਸ ਮੋਟਰਸਾਈਕਲ ਦੀ। ਧੋ ਤਾਂ ਮੈਂ ਲਿਆ ਸੀਗਾ ਬਾਈ, ਪਾਲਿਸ਼ ਪੂਲਿਸ਼ ਵੀ ਮਾਰ ਲਈ ਸੀਗੀ ਐਨ। ਤੇ ਹੁਣ ਸਰਵਿਸ ਕਰਾ ਕੇ ਆਪਾਂ ਬਸ ਵਿਹਲੇ ਆ, ਕੰਮ ਆਪਣਾ ਡਨ ਹੋ ਜਾਣਾ ਸਾਰਾ ਮੋਟਰਸਾਈਕਲ ਦਾ ਕੰਪਲੀਟ। ਫਿਰ ਥੋੜਾ ਬਹੁਤਾ ਹੋਰ ਮੋਡੀਫਾਈ ਕਰਾਵਾਂਗੇ, ਟਾਇਰ ਪਵਾਉਣਾ ਇੱਕ ਮਗਰ ਚੌੜਾ, ਤੇ ਬਾਕੀ ਬਾਈ ਮੂਹਰੇ ਦਾ ਟਾਇਰ ਪਵਾ ਦਿੱਤਾ ਸੀਗਾ। ਤੇ ਬਾਕੀ ਬਾਈ ਕਮੈਂਟ ਕਰਕੇ ਦੱਸ ਦਿਓ ਹੋਰ ਕੀ ਕੀ ਇਹਦੇ ਵਿੱਚ ਮੋਡੀਫਿਕੇਸ਼ਨ ਕਰਾਈਏ। ਤੇ ਬਣੇ ਰਹੋ ਮਿੱਤਰੋ Blog ਦੇ ਨਾਲ। ਲਓ ਮਿੱਤਰੋ, ਆ ਗਈ ਵਾਰੀ ਆਪਣੇ ਮੋਟਰਸਾਈਕਲ ਦੀ ਵੀ। ਤੇ ਇੱਧਰ ਬਾਈ ਨੇ ਖੋਲ ਕੇ ਨਟ ਕੱਢ ਦਿੱਤਾ, ਇੰਜਨ ਆਇਲ ਸਾਰਾ ਦੇਖੋ।
ਕਿ ਤੂੰ ਹੀ ਆ ਜਾ, ਇੱਧਰ ਹੀ ਲੈ ਨਜ਼ਾਰੇ। ਹਾਂ। ਤੇਲ ਨਹੀਂ ਨਿਕਲਿਆ, ਤੇਲ ਨਹੀਂ ਨਿਕਲਿਆ।
ਲਓ ਬਾਈ, ਚੱਲੀ ਜਾਂਦਾ ਕੰਮ ਆਪਣੇ ਮੋਟਰਸਾਈਕਲ ਦਾ ਵੀ ਤੇ ਉਧਰ ਇੰਜਨ ਆਇਲ ਵੀ ਨਿਕਲੀ ਜਾਂਦਾ। ਬਾਕੀ ਹੋਰ ਕਰਾਉਨੇ ਆ ਸਰਵਿਸ, ਦੇਖਦੇ ਆ ਕੀ ਕੀ ਹੱਥ ਫੇਰਨ ਵਾਲਾ ਮੋਟਰਸਾਈਕਲ ਨੂੰ। ਮਿੱਤਰੋ, ਬਾਈ ਦੀ ਦੁਕਾਨ ਕੋਟ ਸ਼ਹਿਰ ਦੇ ਵਿੱਚ ਆ, ਸਨੀ ਬੁਲਟ ਲਿਖਿਆ ਆ ਸਾਹਮਣੇ ਤੇ ਪੈਟਰੋਲ ਪੰਪ ਦੇ ਜਮਾ ਨੇੜੇ ਆ। ਉਹ ਸਾਹਮਣੇ ਪੈਟਰੋਲ ਪੰਪ ਆ ਕੋਟ ਵਾਲਾ ਤੇ ਇੱਧਰਲੀ ਸਾਈਡ ਆ ਬਾਈ, ਰਾਈਟ ਸਾਈਡ ਆ ਦੁਕਾਨ। ਦੇਖੋ ਬਾਈ ਫਿਲਟਰ ਦਾ ਹਾਲ, ਜਮਾ ਮਿੱਟੀ ਨਾਲ ਭਰਿਆ ਪਿਆ। ਕਰਾਉਨੇ ਆ ਇਹਨੂੰ ਵੀ ਸਾਫ਼ ਤੇ ਉਧਰ ਬਾਈ ਲੱਗਾ ਆ ਸਾਫ਼ ਕਰਨ। ਇੱਧਰੋਂ ਵੀ ਅੰਦਰੋਂ ਵੀ ਸਾਰਾ ਸਾਫ਼ ਕਰਾਵਾਂਗੇ। ਕਾਫੀ ਟਾਈਮ ਹੋ ਗਿਆ ਬਾਈ, 4-5 ਮਹੀਨੇ ਹੋ ਗਏ ਸਰਵਿਸ ਕਰਾਈ ਨੂੰ। ਤੇ ਇੱਧਰ ਬਾਈ ਚੈਨ ਕੱਸੀ ਜਾਂਦਾ, ਓਨਾ ਟਾਈਮ ਅਸੀਂ ਫਿਲਟਰ ਦੇਖਦੇ ਸੀ। ਚੈਨ ਕੱਸ ਹੋਈ ਜਾਂਦੀ ਮਿੱਤਰੋ ਆਪਣੀ ਇੱਧਰ। ਲਓ ਮਿੱਤਰੋ, ਸਰਵਿਸ ਕਰਾ ਕੇ ਆਪਾਂ ਆ ਗਏ ਘਰ। ਬਾਈ ਹਨੇਰਾ ਹੋ ਗਿਆ ਕਰਕੇ ਦੱਸ ਨਹੀਂ ਹੋਇਆ ਕੁਛ। ਤਾਂ ਬਾਈ ਇੱਕ ਆਪਾਂ ਸਰਵਿਸ ਆ ਕਰਾਈ ਆ, ਸਾਰੇ ਇੰਜਣ ਦੀ ਕਰਾਈ ਆ ਤੇ ਕਿੱਕ ਬਾਈ ਆਪਣੀ ਥੋੜੀ ਹਾਰਡ ਸੀਗੀ, ਉਹਨੂੰ ਵੀ ਠੀਕ ਕਰਾ ਲਿਆ ਤੇ ਥੋੜਾ ਬਹੁਤਾ ਹੈਂਡਲ ਦਾ ਕੰਮ ਸੀਗਾ ਮਿੱਤਰੋ, ਉਹ ਵੀ ਠੀਕ ਕਰਾ ਲਿਆ। ਤੇ ਬਾਕੀ ਬਾਈ ਤੁਹਾਨੂੰ ਦਿਨ ਚ ਦੱਸਾਂਗੇ। ਤੇ ਹੁਣ Blog ਦੀ ਕਰਦੇ ਆ ਸਮਾਪਤੀ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਅਗਲੇ Blog ਚ, ਧੰਨਵਾਦ ਜੀ।